ਗੱਲਾਂ ਮੰਨ ਲਓ ਰਾਹੁਲ ਗਾਂਧੀ ਨੇ ਖਦਸ਼ੇ ਜ਼ਾਹਰ ਕੀਤੇ ਨੇ ਵੀ ਇੱਕ ਵਿਧਾਨ ਸਭਾ ਦੇ ਵਿੱਚ ਜੇ 1,00,250 ਵੋਟਾਂ ਜਾਅਲੀ ਬਣ ਸਕਦੀਆਂ ਨੇ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ, ਦੇਖੋ ਕਿੰਨੀ ਵੋਟ ਬਣ ਗਈ। ਤਾਂ ਪੰਜਾਬ ਦੇ ਵਿੱਚ ਜੇ ਕਿਸੇ ਵੀ ਕੱਲ੍ਹ ਨੂੰ ਵਿਧਾਨ ਸਭਾ ਹਲਕੇ ਦੇ ਵਿੱਚ, 117 ਹਲਕੇ ਹੈ, ਇੱਕ ਹਲਕੇ ਦੇ ਵਿੱਚ 30-30, 40-40 ਹਜ਼ਾਰ ਵੋਟ ਵੀ ਇਹਨਾਂ ਨੇ ਐਂ ਜਾਅਲੀ ਬਣਾਤੀ, ਤਾਂ ਸਰਕਾਰ ਵੀ ਬਣਾ ਜਾਣਗੇ, ਮਗਰੋਂ ਪਾਈ ਜਾਏ ਰੌਲਾ। ਅੱਜ ਸਾਨੂੰ ਇਹ ਚੁਕੰਨੇ ਹੋਣ ਦੀ ਲੋੜ ਆ, ਸੁਚੇਤ ਹੋਣ ਦੀ ਲੋੜ ਆ। ਖਾਸ ਤੌਰ ਤੇ ਮੈਂ ਪੰਜਾਬ ਦੇ ਮੀਡੀਆ ਨੂੰ ਗੁਜ਼ਾਰਿਸ਼ ਕਰਦਾ ਵੀ ਜਿਹੜਾ ਪੰਜਾਬ ਦਾ ਸੁਹਿਰਦ ਮੀਡੀਆ, ਜਿਹੜਾ ਪੰਜਾਬ ਦਾ ਦਰਦ ਰੱਖਦਾ ਮੀਡੀਆ, ਉਹ ਵੀ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਵਿਚਾਰ ਚਰਚਾ ਕਰੀਏ, ਲੋਕਾਂ 'ਚ ਗੱਲ ਲੈ ਕੇ ਜਾਈਏ ਵੀ ਭਾਈ ਕੀ ਹੋ ਰਿਹਾ। ਗੌਰ ਕਰੋ, ਚੁਕੰਨੇ ਹੋਵੋ ਕਿ ਤੁਹਾਡੇ ਪਤੇ ਤੇ ਕੋਈ ਲੋਨ ਤਾਂ ਨਹੀਂ ਲਈ ਬੈਠਾ, ਤੁਹਾਡੇ ਕੋਈ ਐਡਰੈਸ ਦੇ ਉੱਤੇ ਵੋਟਾਂ ਤਾਂ ਨਹੀਂ ਬਣੀਆਂ ਹੋਈਆਂ ਤੁਹਾਡੇ ਪਤੇ ਦੇ ਉੱਤੇ, ਤੁਹਾਡੇ ਪਤੇ ਤੇ ਕੋਈ ਆਧਾਰ ਕਾਰਡ ਤਾਂ ਨਹੀਂ ਬਣਾਈ ਬੈਠਾ। ਕੱਲ੍ਹ ਨੂੰ ਇਹ ਨਹੀਂ ਪਤਾ ਕੋਈ ਹੋਰ ਹੀ ਭਾਣਾ ਵਾਪਰ ਜੇ ਸਾਡੇ ਨਾਲ। ਤੇ ਇਹਦੇ ਲਈ ਵੀ ਸਾਨੂੰ ਜਿਹੜੀ ਉਹ ਅੱਜ ਗੌਰ ਕਰਨ ਦੀ ਲੋੜ ਹੈ। ਤੇ ਇਹ ਬਹੁਤ ਵੱਡੇ ਪੱਧਰ ਦਾ ਮਸਲਾ, ਪਰ ਜਿਵੇਂ ਮਸਲਾ ਹੈਗਾ ਉਵੇਂ ਉਠਾਇਆ ਨਹੀਂ ਗਿਆ, ਕਿਉਂਕਿ ਮੀਡੀਆ ਤਾਂ ਆਪਾਂ ਦੇਖ ਰਹੇ, ਨੈਸ਼ਨਲ ਮੀਡੀਆ ਗੋਦੀ ਮੀਡੀਆ ਹੈ, ਪੂਰਾ ਉਹਨੂੰ ਖਬਰ ਨੂੰ ਦੱਬ ਰਿਹਾ ਹੈ। ਅਖਬਾਰਾਂ ਨੇ ਵੀ ਅੱਜ ਮੈਂ ਦੇਖਿਆ ਕਿ ਸਾਰੇ ਅਖਬਾਰਾਂ ਦੇ ਵਿੱਚ ਜਿਹੜੀਆਂ ਖਬਰਾਂ ਲੱਗੀਆਂ ਨੇ ਤਾਂ ਬਹੁਤ ਹੀ ਕੋਈ ਪ੍ਰਮੁੱਖਤਾ ਦੇ ਨਾਲ ਉਹਨਾਂ ਨੂੰ ਖਬਰਾਂ ਨੂੰ ਛਾਪਿਆ ਨਹੀਂ ਗਿਆ, ਉਵੇਂ ਉਭਾਰਿਆ ਨਹੀਂ ਗਿਆ, ਜਿੱਡਾ ਵੱਡਾ ਮੁੱਦਾ ਹੈ। ਸੋ ਇਸ ਲਈ ਅਪੀਲ ਆ ਲੋਕਾਂ ਨੂੰ ਕਿ ਸਾਨੂੰ ਇਹਦੇ ਤੇ ਵੱਧ ਤੋਂ ਵੱਧ ਗੌਰ ਕਰਨ ਦੀ ਲੋੜ ਹੈ। ਤੇ ਸਾਡੇ ਜਿਹੜੇ ਬੁੱਧੀਜੀਵੀ ਲੋਕ ਨੇ, ਜਿਹੜੇ ਵਿਦਵਾਨ ਬੰਦੇ ਨੇ ਸਾਡੇ ਪੰਜਾਬ ਦੇ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਗੱਲਾਂ ਦਾ ਪ੍ਰਚਾਰ ਤੁਸੀਂ ਸੋਸ਼ਲ ਮੀਡੀਆ ਰਾਹੀਂ ਲੋਕਾਂ ਦੇ ਵਿੱਚ ਲੈ ਕੇ ਜਾਓ, ਤਾਂ ਕਿ ਸਾਡੇ ਲੋਕਾਂ ਨੂੰ ਮਾੜੀ ਮੋਟੀ ਸਮਝ ਆਵੇ, ਚੁਕੰਨੇ ਹੋਣ ਭਾਈ ਕੀ ਵਾਪਰ ਰਿਹਾ। ਤੇ ਜਿਹੜਾ ਮੀਡੀਆ ਭਾਈ ਹੁਣ ਤੱਕ ਪੰਜਾਬ ਦੇ ਹੱਕਾਂ ਲਈ ਬੋਲਦਾ ਰਿਹਾ, ਉਹ ਮੀਡੀਆ ਵੀ ਵੱਧ ਤੋਂ ਵੱਧ ਇਸ ਮੁੱਦੇ ਦੇ ਉੱਤੇ ਵਿਚਾਰ ਚਰਚਾ ਕਰੇ ਤੇ ਇਹਦੇ ਤੇ ਲੋਕਾਂ ਨੂੰ ਜਾਣੂ ਕਰਾਵੇ ਭਾਈ ਇਹ ਬੜਾ ਖਤਰਨਾਕ ਮੁੱਦਾ ਹੈ ਜੀ। ਇੱਕ ਵਿਧਾਨ ਸਭਾ ਦੇ ਵਿੱਚ ਜਿਹੜੇ ਅੰਕੜੇ ਉਹਨੇ ਪੇਸ਼ ਕੀਤੇ ਰਾਹੁਲ ਗਾਂਧੀ ਨੇ ਵੀ 1 ਲੱਖ ਵੋਟ ਬਣ ਜਾਣੀ, ਤਾਂ ਪੰਜਾਬ ਦੇ ਵਿੱਚ 20-20, 30-30, 40-40 ਹਜ਼ਾਰ ਵੋਟ ਬਣਾ ਕੇ ਜਿਹੜੇ ਮਰਜ਼ੀ ਹਲਕੇ ਦੇ ਵਿੱਚ ਇਹ, ਤੇ ਫਿਰ ਜਿਵੇਂ ਮਰਜ਼ੀ ਡੈਮੋਗ੍ਰਾਫੀ ਬਦਲ ਕੇ ਪੰਜਾਬ ਦੀ ਤੇ ਇਹ ਰਾਜ ਕਰ ਲੈਣਗੇ ਤੇ ਕੱਲ੍ਹ ਨੂੰ ਸਰਕਾਰ ਵੀ ਲਿਆਉਣਗੇ। ਸਰਕਾਰ ਇਹਨਾਂ ਨੇ ਜੇ ਬਣਾ ਲਈ ਇੱਕ ਵਾਰੀ, ਤੁਹਾਨੂੰ ਪਤਾ ਹੀ ਤੁਹਾਡੇ ਪੱਲੇ ਰਹਿਣਾ ਕੱਖ ਨਹੀਂ। ਅੱਜ ਅਸੀਂ ਇਹੀ ਦਾਅਵਾ ਕਰਦੇ ਹਾਂ ਕਿ ਅਸੀਂ ਸਰਕਾਰ ਨੂੰ ਡਰਾ ਲਾਂਗੇ ਵੋਟਾਂ ਨਾਲ। ਅਸੀਂ ਸਰਕਾਰ ਨੂੰ ਡਰ ਹੁੰਦਾ ਕਿ ਕੱਲ੍ਹ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਆਉਣ ਵਾਲਾ ਸਮਾਂ ਸਵਾ ਸਾਲ, ਡੇਢ ਸਾਲ ਵੋਟਾਂ ਦਾ ਹੈ। ਅੱਜ ਜੇ ਵੋਕਰ ਵਾਲੇ ਪਿੱਛੇ ਹਟਣਗੇ ਕਿਸੇ ਮਸਲੇ ਨਾਲ, ਵੋਟਾਂ ਨੂੰ ਦੇਖ ਕੇ ਹਟਣਗੇ। ਜਦੋਂ ਕਿਸੇ ਧਿਰ ਨੂੰ ਇਹ ਪਤਾ ਲੱਗ ਗਿਆ ਵੀ ਮੈਨੂੰ ਇਹਨਾਂ ਦੀ ਵੋਟਾਂ ਦੀ ਲੋੜ ਹੀ ਨਹੀਂ ਹੈਗੀ, ਮੇਰੇ ਕੋਲ ਆਹ ਮੰਤਰ ਹੈਗਾ, ਜਾਂ ਮੈਂ ਇਹਨਾਂ ਦੀਆਂ ਵੋਟਾਂ ਨਾਲ ਆਪਣੀ ਸਰਕਾਰ ਬਣਾ ਲੈਣੀ ਹੈ, ਤਾਂ ਤੁਹਾਡੀ ਕਿਤੇ ਸੁਣਵਾਈ ਨਹੀਂ ਹੋਣੀ, ਤੁਹਾਡੇ ਛਿੱਤਰ ਹੀ ਪੈਣੇ ਆ, ਤੁਹਾਨੂੰ ਲੁੱਟਿਆ ਵੀ ਜਾਣਾ। ਤੁਹਾਡੇ ਲਈ ਆ ਜਿਹੜੀਆਂ ਖਤਰਨਾਕ ਆ ਲੈਂਡ ਪੂਲਿੰਗ ਵਰਗੀਆਂ ਨੀਤੀਆਂ ਤੇ ਹੋਰ ਪਤਾ ਨਹੀਂ ਕਿੰਨੇ ਕੁ ਮਤਲਬ ਖਤਰਨਾਕ ਕਾਨੂੰਨ ਜਿਹੜੇ ਉਹ ਆਉਣੇ ਆ, ਤਾਂ ਉਹਦੇ ਲਈ ਭਰਾਵੋ ਫਿਰ ਇਹ ਹਿਸਾਬ ਲਾ ਲਓ ਵੀ ਤੁਹਾਡਾ ਹਾਲ ਤੇ ਹਸ਼ਰ ਕੀ ਹੋਣ ਵਾਲਾ। ਸੋ ਇਹਨਾਂ ਗੱਲਾਂ ਵੱਲ ਅਸੀਂ ਖਾਸ ਤੌਰ ਤੇ ਗੌਰ ਕਰਕੇ, ਤਵੱਜੋ ਦੇਈਏ, ਸਾਂਝਾ ਕਰਕੇ ਇਸ ਗੱਲ ਨੂੰ ਮੇਰੀ ਨੂੰ ਘਰ ਘਰ ਪਹੁੰਚਾ ਦਿਓ ਵੀ ਜਿਹੜੀਆਂ ਆਹ ਵੋਟਾਂ ਬਣ ਰਹੀਆਂ ਨੇ, ਜਿਹੜਾ ਮੁੱਦਾ ਉੱਠਿਆ ਵੱਡੇ ਪੱਧਰ ਦੇ ਵਿੱਚ ਰਾਹੁਲ ਗਾਂਧੀ ਨੇ ਬੰਗਲੌਰ ਦੀ ਲੋਕ ਸਭਾ ਸੀਟ ਤੇ ਉਠਾਇਆ ਕਿ ਕਿਵੇਂ 1,02,250 ਵੋਟ, 1,00,250 ਵੋਟ ਜਿਹੜੀ ਉਹ ਬਣ ਗਈ ਹੈ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ, ਤੇ ਪੰਜਾਬ ਦੇ ਵਿੱਚ ਖਬਰਾਂ ਕਿੰਨੀਆਂ ਕੁ ਬਣੀਆਂ ਪਈਆਂ ਹੋਣਗੀਆਂ, ਆਪਾਂ ਨੂੰ ਨਹੀਂ ਪਤਾ ਹੋਣਾ। ਸੋ ਵੋਟਰ ਸੂਚੀਆਂ ਨੂੰ ਦੇਖਣ ਦੀ ਲੋੜ ਹੈ ਕਿ ਪਿੰਡਾਂ ਦੇ ਵਿੱਚ ਵੀ ਸਾਨੂੰ ਸਮਝਣ ਦੀ ਲੋੜ ਵਾਲੇ ਪਿੰਡਾਂ ਦੇ ਵਿੱਚ ਬੈਠੇ, ਸ਼ਹਿਰਾਂ 'ਚ ਬੈਠੇ ਲੋਕ ਨੇ। ਸੋ ਇਹਨਾਂ ਗੱਲਾਂ ਵੱਲ ਗੌਰ ਕਰੋ, ਇਹਨੂੰ ਸਾਂਝਾ ਕਰਕੇ ਮੇਰਾ ਵੀਰ ਪਹੁੰਚਾ ਦਿਓ। ਤੇ ਇਹਨਾਂ ਸਾਰੀਆਂ ਜਿਹੜੀਆਂ ਮੈਂ ਫਿਰ।